ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਅਸੀਂ ਚੱਚੇ ਤੋਂ ਨਾਣੀ ਤੱਕ ਗੁਰਮੁਖੀ ਪੈਂਤੀ ਸਰਵਨ ਕਰਾਂਗੇ ਅਸੀਸ ਬਖਸ਼ਨੀ ਜੀ ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ ਛਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ ਛਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ ਜੱਜਾ ਜੀਵਨ ਪਿਆਰ ਵਾਲਾ ਕੜੀਏ ਝੂਟ ਤੇ ਫਰੇਬ ਨਾਲ ਦੇਵੀ ਕਰੀਏ ਨੰਨ੍ਹਾ ਸੁਨਨੀ ਚੋਲੀ ਚੰਗੇ ਗੁਣਾ ਨਾਲ ਪਰਿਏ ਨੰਨ੍ਹਾ ਸੁਨਨੀ ਚੋਲੀ ਚੰਗੇ ਗੁਣਾ ਨਾਲ ਪਰਿਏ ਟੈਂਕ ਟੈਲੀ ਉੱਤੇ ਸੇਵਾ ਜੋ ਕਮਾਉਂਦੇ ਨੇ ਠਠਾ ਠੋਕ ਰਾਣਾ ਖਾਣ ਸੁਖ ਪਾਉਂਦੇ ਨੇ ਟੈਂਕ ਟੈਲੀ ਉੱਤੇ ਸੇਵਾ ਜੋ ਕਮਾਉਂਦੇ ਨੇ ਠਠਾ ਠੋਕ ਰਾਣਾ ਖਾਣ ਸੁਖ ਪਾਉਂਦੇ ਨੇ ਡੱਡਾ ਡਿੱਗੀਆਂ ਨੂੰ ਝੁੱਕ ਕੇ ਉਠਾਉਂਦੇ ਨੇ ਡਟਾਂਦੀਆਂ ਕਲਾ ਚ ਨਿਕਦੇ ਵੀ ਜਾਇਦਾ ਨਾਣਾ ਪਾਣੀ ਵਿੱਚ